ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਹੈ ਜੀ? ਠੀਕ ਠਾਕ ਹੋ? Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ। ਤੇ ਬਾਕੀ ਇੱਕ ਅੱਜ ਤੁਹਾਨੂੰ ਦੱਸ ਦਈਏ ਵੀ ਪਿੰਡ ਮੇਰਾ ਹੇੜੀਕੇ ਹੈਗਾ। ਧੂਰੀ, ਬਰਨਾਲਾ, ਮਲੇਰਕੋਟਲਾ, ਇਹਨਾਂ ਦੇ ਸੈਂਟਰ 'ਚ ਮੇਰਾ ਪਿੰਡ ਹੈ। ਇਹਨਾਂ ਸਾਰੇ ਸਾਰੇ ਸ਼ਹਿਰਾਂ ਦੇ ਵਿਚਕਾਰ ਪਿੰਡ ਆ ਜਾਂਦਾ ਆਪਣਾ। ਤੇ ਜੇ ਕੋਈ ਵੀਰ ਮੇਰੇ ਕੋਲੇ ਆਉਂਦਾ ਜਦੋਂ ਮਿਲਣ ਵਾਸਤੇ, ਠੀਕ ਹੈ ਨਾ, ਉਹਨਾਂ ਲਈ ਮੈਂ ਇਹ ਦੱਸਣਾ ਚਾਹੁੰਦਾ ਵੀ ਜਦੋਂ ਤੁਸੀਂ ਪੁੱਛਦੇ ਹੋ ਕਿਸੇ ਨੂੰ ਪਿੰਡ 'ਚ ਨਾ, ਕਈ ਵਾਰੀ ਨਾਂ ਕਾਫੀ ਹੁੰਦੇ ਨੇ, ਇੱਕ ਮਤਲਬ ਕਈ ਜਾਂ ਬੰਦਿਆਂ ਦੇ ਨਾਂ ਹੁੰਦੇ ਨੇ, ਸੋਨੀ ਹੋਰ ਵੀ ਕਈ ਨੇ ਪਿੰਡ 'ਚ, ਹਨਾ। ਤੇ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਵੀ ਜਦੋਂ ਵੀ ਤੁਸੀਂ ਵੀਰੇ ਆਉਣਾ ਹੈ, ਤੁਸੀਂ ਇਹ ਪੁੱਛ ਲਿਆ ਕਰੋ ਪਿੰਡ 'ਚ ਆ ਕੇ ਵੀ ਸੋਨੀ SP ਕੇ ਘਰੇ ਜਾਣਾ ਹੈ, SP ਕਾ ਜਿਹੜਾ ਸੋਨੀ ਹੈ ਨਾ, ਇੰਨਾ ਕੁ ਜ਼ਰੂਰ ਉਹਦੇ ਨਾਲ ਨਾਲ ਦੀ ਨਾਲ ਤੁਹਾਨੂੰ ਪਤਾ ਲੱਗ ਜਾਇਆ ਕਰੂਗਾ। ਤੇ ਉਸ ਤੋਂ ਬਾਅਦ ਅੱਜ ਇਹ ਹੈ ਵੀ ਚੂਚੇ ਬਾਰੇ ਤੁਹਾਨੂੰ ਜਾਣਕਾਰੀ ਇਹ ਦੇਣੀ ਹੈ, ਬਹੁਤ ਅਹਿਮ ਜਾਣਕਾਰੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਤੁਸੀਂ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਹੜੇ ਨਵੇਂ ਵੀਰ ਦੇਖ ਰਹੇ ਹੋ, ਉਹ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜੀ। ਤੇ ਆਪਣਾ ਚੈਨਲ ਇੰਸਟਾ ਦਾ ਹੈਗਾ Grewal Poultry king, ਤੇ ਗਰੇਵਾਲ ਸੰਗਰੂਰ ਵਾਲੇ ਫੇਸਬੁੱਕ ਦਾ ਪੇਜ ਹੈ। ਠੀਕ ਹੈ ਜੀ, ਇਹਨਾਂ ਸਾਰਿਆਂ ਤੇ ਆਪਣੀ ਵੀਡੀਓ ਪੈਂਦੀ ਹੁੰਦੀ ਹੈ। ਤੇ ਬਾਕੀ ਚੂਚਾ ਜਿਹੜੀ ਵੀ ਬਰੀਡ ਤੁਹਾਨੂੰ ਚਾਹੀਦੀ ਹੈ, ਸਾਰੀ ਮਿਲ ਜੂਗੀ। ਤੇ ਇਹ ਆਪਾਂ ਤੁਹਾਨੂੰ ਸੈਂਪਲ ਦਿਖਾ ਦਿੰਨੇ ਹੁੰਦੇ ਆ ਵੀਡੀਓ ਦੇ ਵਿੱਚ। ਤੇ ਬਾਕੀ ਬਰੀਡ ਸਾਰੀ ਮਿਲ ਜੂ। ਤੇ ਤੁਸੀਂ ਜਿੰਨਾ ਵੀ ਚੂਚਾ ਬੁੱਕ ਕਰਾਉਣਾ, ਉਹ ਬੁੱਕ ਕਰਵਾ ਹੀ ਲਿਆ ਕਰੋ ਵੀਰੇ। ਫੇਰ ਪਤਾ ਕੀ ਗੱਲ ਹੋ ਜਾਂਦੀ ਹੈ, ਕਈ ਵਾਰੀ ਇਹ ਹੁੰਦਾ ਜਿਵੇਂ ਤੁਸੀਂ ਅੱਜ ਰੇਟ ਮੇਰੇ ਤੋਂ ਪੁੱਛ ਲਿਆ, ਤੁਸੀਂ 5 ਦਿਨਾਂ ਨੂੰ, 10 ਦਿਨਾਂ ਨੂੰ ਦੁਬਾਰਾ ਕਾਲ ਕਰਦੇ ਹੋ, ਫਿਰ ਵੀਰੇ ਕਈ ਵਾਰੀ ਤੁਸੀਂ ਇਹ ਕਹਿੰਦੇ ਹੋ ਵੀ ਤੁਹਾਡੇ ਨਾਲ ਗੱਲ ਹੋਈ ਸੀ, ਕਿਉਂਕਿ ਮੇਰੇ ਵੀ ਧਿਆਨ ਚੋਂ ਨਿਕਲ ਜਾਂਦਾ ਹੈ ਤੇ ਇੰਨੇ ਦਿਨਾਂ ਬਾਅਦ, ਹਨਾ ਜੀ। ਤੇ ਜੇ ਬੁਕਿੰਗ ਨਾਲ ਦੀ ਨਾਲ ਹੋਈ ਹੋਵੇ, ਮੈਂ ਵੀ ਆਪਣੀ ਡਾਇਰੀ 'ਚ ਨੋਟ ਕਰ ਲਾਂ ਤੇ ਕੰਮ ਖਤਮ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਰੇਟ ਦਾ ਵੀ ਕੋਈ ਨਾ ਕੋਈ ਫੇਰ ਬਦਲ ਹੋ ਜਾਂਦਾ ਇੰਨੇ ਦਿਨਾਂ ਦੇ ਵਿਚਕਾਰ। ਤੇ ਬੇਨਤੀ ਹੈ ਵੀ ਬੁਕਿੰਗ ਦਾ ਤੁਸੀਂ ਨਾਲ ਨਿਬੇੜ ਲਿਆ ਕਰੋ। ਤੇ ਬਾਕੀ ਬਰੀਡ ਸਾਡੇ ਵੱਲੋਂ ਪਿਓਰ ਦੇਵਾਂਗੇ ਤੁਹਾਨੂੰ ਤੇ ਤੰਦਰੁਸਤ ਚੂਚਾ ਮਿਲੂਗਾ। ਜਿਹੜਾ ਚੂਚਾ ਤੰਦਰੁਸਤ ਹੋਊਗਾ, ਉਹ ਇਹ ਵੱਡੀ ਗੱਲ ਹੁੰਦੀ ਹੈ। ਦੇਖੋ, ਮਿਲ ਤਾਂ ਸਾਰਿਆਂ ਨੂੰ ਹੀ ਜਾਣਾ ਹੈ ਜੀ, ਕਿਸੇ ਨੂੰ 4 ਦਿਨ ਪਹਿਲਾਂ, ਕਿਸੇ ਨੂੰ 4 ਦਿਨ ਮਗਰੋਂ, ਕਿਸੇ ਨੂੰ ਮਹਿੰਗਾ, ਕਿਸੇ ਨੂੰ ਸਸਤਾ, ਰਹਿੰਦਾ ਕੋਈ ਨਹੀਂ, ਮਿਲ ਸਾਰਿਆਂ ਨੂੰ ਜਾਣਾ ਹੈ। ਪਰ ਮੈਂ ਉਹਨਾਂ ਨੂੰ ਜ਼ਿਆਦਾ ਕਾਮਯਾਬ ਮੰਨੂਗਾ। ਪਹਿਲੀ ਕਾਮਯਾਬੀ ਆਪਣੀ ਕੀ ਹੈ? ਜਿਵੇਂ ਕਈ ਵੀਰ ਪੁੱਛਦੇ ਨੇ ਵੀ ਇਹਦੇ 'ਚ ਫਾਇਦਾ ਹੈਗਾ, ਠੀਕ ਹੈ ਨਾ, ਇਸ ਕੰਮ ਦੇ ਵਿੱਚ ਪੈਸੇ ਬਚਣਗੇ ਜੀ, ਕੋਈ ਘਾਟਾ ਤਾਂ ਨਹੀਂ ਪੈਂਦਾ? ਉੱਥੇ ਮੈਂ ਇਹ ਕਹਿਣਾ ਚਾਹੁੰਦਾ ਤੁਹਾਨੂੰ ਵੀ ਸਭ ਤੋਂ ਵੱਡਾ ਫਾਇਦਾ ਤਾਂ ਇਹੀ ਹੈ ਵੀ ਜੇ ਤੁਸੀਂ ਤੰਦਰੁਸਤ ਚੂਚਾ ਲੈ ਲਿਆ ਤੇ ਪਿਓਰ ਬਰੀਡ ਲੈ ਲਈ, ਠੀਕ ਹੈ ਜੀ।
ਤੇ ਇਹਦੇ ਤੇ ਆਪਾਂ ਵੀਡੀਓ ਫੇਰ ਬਣਾਵਾਂਗੇ, ਤੰਦਰੁਸਤ ਚੂਚੇ ਤੋਂ ਕੀ ਭਾਵ ਹੈ ਜਾਂ ਬਰੀਡ ਵਾਲਾ ਤਾਂ ਮੈਂ ਦੱਸਦਾ ਹੀ ਰਹਿਣਾ ਤੁਹਾਨੂੰ, ਹਨਾ ਜੀ। ਤੇ ਆਪਾਂ ਅੱਜ ਗੱਲ ਕਰਨੀ ਹੈ ਵੀ ਚੂਚੇ ਦਾ weight ਹੈ ਜਿਹੜਾ, ਕਈ ਵੀਰ ਨਾ ਇਸ ਵਹਿਮ 'ਚ ਹੁੰਦੇ ਨੇ ਵੀ ਜੇ ਚੂਚੇ ਵੱਡਾ ਦਿਸੂਗਾ, weight ਜ਼ਿਆਦਾ ਦਿਸੂ ਉਹਦਾ, ਵੀ ਉਹੀ ਮਤਲਬ ਉਹ ਹੋਊਗਾ ਵੀ ਵੱਧ ਦਿਨਾਂ ਦਾ ਹੋਊ ਜਾਂ ਜੋ ਵੀ ਹੈ। ਉੱਥੇ ਮੈਂ ਤੁਹਾਨੂੰ ਉਹਦੇ ਤੇ ਅੱਜ ਗੱਲਬਾਤ ਕਰਨੀ ਹੈ ਆਪਾਂ ਨੇ, ਠੀਕ ਹੈ ਜੀ। ਤੇ ਜ਼ਿਆਦਾ weight ਵਾਲਾ ਚੂਚਾ ਵੀ ਇਹ ਨਹੀਂ ਹੁੰਦਾ ਜ਼ਰੂਰੀ ਵੀ ਉਹ ਬਹੁਤਾ ਵਧੀਆ ਹੀ ਹੋਊਗਾ, ਠੀਕ ਹੈ ਨਾ? ਹਾਂਜੀ, ਜਿਹੜਾ ਵੱਧ weight ਵਾਲਾ ਚੂਚਾ ਹੋਊਗਾ, ਇਹ ਜ਼ਰੂਰੀ ਨਹੀਂ ਵੀ ਉਹ ਜ਼ਿਆਦਾ ਬੈਸਟ ਹੋਊਗਾ, ਕਿਉਂਕਿ ਜਿਹੜੀ RIR breed ਤੇ ਆਪਾਂ ਪਹਿਲਾਂ ਗੱਲ ਕਰ ਲਈ ਆ, RIR breed ਹੈ ਜਿਹੜੀ, ਇਹਦੀ ਮੁਰਗੀ ਲਗਭਗ 1.25 ਕਿਲੋ ਦੀ ਆਂਡਾ ਦੇਣ ਲੱਗ ਜਾਂਦੀ ਹੈ। ਕਿਲੋ ਤੋਂ 1.25 ਕਿਲੋ ਇਹਦਾ weight ਹੁੰਦਾ ਹੈ, 1 ਕਿਲੋ, ਸੌਰੀ, 1 ਕਿਲੋ ਦੀ ਆਂਡਾ ਦੇਣ ਲੱਗ ਜਾਂਦੀ ਹੈ ਇਹ ਮੁਰਗੀ ਹੈ ਜਿਹੜੀ RIR pure breed. 1 kilo ਤੋਂ 1.25 ਕਿਲੋ ਤੱਕ ਦਾ ਇਹਦਾ weight ਹੁੰਦਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਜੇ ਦੇਖੀਏ ਚੂਚੇ ਦਾ weight ਵੀ ਇਹਦਾ ਮਤਲਬ ਘੱਟ ਹੁੰਦਾ ਹੈ। ਜੇ ਉੱਥੇ ਆਪਾਂ ਦੇਖੀ ਜਾਈਏ ਵੀ ਜੀ ਵੱਡਾ ਹੋਵੇ ਤੇ ਇਹਦਾ ਮਤਲਬ ਜਦੋਂ ਮੁਰਗੀ ਹੈ ਵੀ ਉਹ ਵੱਡੀ ਲੱਗੇ, ਉਹ ਨਹੀਂ। ਤੁਸੀਂ ਇੱਕ ਗੱਲ ਮੈਂ ਹੋਰ ਦੱਸਦਾ, ਇਸ ਗੱਲ ਦੇ ਵਿੱਚ ਵਹਿਮ, ਮਤਲਬ ਉਹਦੇ ਵਿੱਚ ਨਾ ਰਹੋ ਭੁਲੇਖੇ 'ਚ, ਕਿਉਂਕਿ ਚੂਚਾ ਮੋਟਾ ਕਰਨ ਦੇ ਤਾਂ ਬਹੁਤ ਤਰੀਕੇ ਨੇ, ਪਰ ਉਹ ਕਾਮਯਾਬ ਨਹੀਂ ਹੁੰਦਾ। ਜੇ ਆਪਾਂ ਕਹੀਏ ਨਾ ਵੀ ਜ਼ਿਆਦਾ ਹੈਵੀ, ਜ਼ਿਆਦਾ weight ਜ਼ਿਆਦਾ ਹੋ ਗਿਆ ਚੂਚੇ ਦਾ, ਬਹੁਤ ਜ਼ਿਆਦਾ ਵੀਰ ਪੁੱਛਦੇ ਹੁੰਦੇ ਨੇ ਜੀ, ਕੋਈ ਕਹਿੰਦਾ ਇਹ ਅੱਧਾ ਕਿਲੋ ਦਾ ਹੋ ਜੂ ਜੀ ਇੰਨੇ ਟਾਈਮ 'ਚ, ਜਾਂ ਇਹ ਫਲਾਣੇ ਕਿਲੋ ਦਾ ਹੋ ਜੂ। ਨਹੀਂ, ਉਹ ਚੱਕਰ 'ਚ ਨਾ ਕਦੇ ਵੀ ਪੈਣਾ ਤੁਸੀਂ। ਜਿਹੜਾ ਬਰੀਡ ਪਿਓਰ ਹੁੰਦੀ ਹੈਗੀ ਆ, RIR pure breed, ਇਹ ਮੁਰਗੀ ਤੁਹਾਨੂੰ ਮੈਂ ਦੱਸਿਆ ਵੀ ਇੰਨਾ ਇਹਦਾ weight ਹੁੰਦਾ, ਚੂਚੇ ਦਾ ਵੀ ਉਸ ਹਿਸਾਬ ਨਾਲ weight ਹੋਊਗਾ। ਤੇ ਜ਼ਿਆਦਾ weight, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਸੱਜਣ ਇਹਦੇ ਤੇ ਵੀ ਕਰ ਦਿੰਦੇ ਨੇ ਕਾਰਵਾਈ, ਬਲੈਲਰ ਵਾਲੀ ਫੀਡ ਪਾ ਕੇ ਉਹਨੂੰ ਜ਼ਿਆਦਾ ਮੋਟਾ ਕਰ ਦਿੰਦੇ ਨੇ, ਤੇ ਉਹ ਫਿਰ ਬਹੁਤ ਪ੍ਰਭਾਵਿਤ ਹੁੰਦਾ ਆਂਡੇ ਦੇਣ ਵੇਲੇ। ਜਿਹੜੇ ਕਹਿੰਦੇ ਨੇ ਨਾ ਸੱਜਣ ਵੀ ਆਂਡਾ 8 ਮਹੀਨੇ ਹੋ ਗਏ ਜੀ ਸਾਡੇ, ਇੰਨੇ ਹੋ ਗਏ। ਅੱਜ ਇੱਕ ਵੀਰ ਦਾ ਵੀ ਫੋਨ ਆਇਆ ਸੀਗਾ ਬਠਿੰਡੇ ਏਰੀਏ ਦੇ ਵਿੱਚੋਂ, ਠੀਕ ਹੈ ਜੀ। ਉਹਨਾਂ ਦਾ ਇਹ ਸੀਗਾ ਵੀ ਪਿਛਲੇ ਸਾਲ ਕਹਿੰਦੇ ਅਸੀਂ ਮੁਰਗੀਆਂ ਲਈਆਂ ਸੀ, ਤੇ ਮੁਰਗੀਆਂ ਉਹ ਕਹਿੰਦੇ ਵੀ weight ਵੀ ਉਹਨਾਂ ਦਾ ਕਾਫੀ ਹੋ ਗਿਆ ਸੀ, ਤੇ 8 ਮਹੀਨਿਆਂ ਬਾਅਦ ਆਂਡਾ ਊਂਡਾ ਉਹਨਾਂ ਨੇ ਥੋੜ੍ਹਾ ਬਹੁਤਾ ਦਿੱਤਾ ਹੈ, ਤੇ ਬਿਮਾਰ ਬਮੂਰ ਜ਼ਿਆਦਾ ਰਹੀਆਂ ਨੇ। ਇਸ ਕਰਕੇ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਇਹਨਾਂ ਚੱਕਰਾਂ 'ਚ ਨਾ ਕਦੇ ਵੀ ਪਿਓ। ਮੈਂ ਜਿਹੜੀ ਚੀਜ਼ ਦੇਊਂਗਾ ਤੁਹਾਨੂੰ ਪਿਓਰ ਦੇਊਂਗਾ ਤੇ ਆਂਡੇ ਦੇਣ ਵਾਲੀ ਬਰੀਡ ਦੇਊਂਗਾ।
ਬੇਫਿਕਰ ਹੋ ਕੇ ਤੁਸੀਂ ਸ਼ੁਰੂ ਕਰੋ। ਜਦੋਂ ਤੁਸੀਂ ਬਰੀਡ ਵਧੀਆ ਲੈ ਲਈ ਤੇ ਪਿਓਰ ਲੈ ਲਈ ਤਾਂ ਆਂਡਾ ਤਾਂ ਉਹ ਮੁਰਗੀ 4.5 ਮਹੀਨਿਆਂ ਤੱਕ ਸ਼ੁਰੂ ਕਰ ਹੀ ਲੈਣਾ ਉਹਨੇ। ਠੀਕ ਹੈ, ਕੋਈ ਗੱਲ ਨਹੀਂ, ਬੇਫਿਕਰ ਰਹੋ। ਆਪਾਂ ਅੱਜ ਇਹਦੇ ਤੇ ਹੀ ਗੱਲਬਾਤ ਕਰਨੀ ਸੀਗੀ, ਠੀਕ ਹੈ ਨਾ। ਪਿਓਰ ਬਰੀਡ ਦਾ ਤਾਂ ਅਲੱਗ ਹੀ, ਵੱਖਰਾ ਹੀ ਉਹਦਾ ਹੋਊਗੀ ਸਾਈਨਿੰਗ। ਹੁਣ ਚੂਚੇ ਹੈਲਦੀ ਨੇ, ਦੇਖੋ ਸਾਰਾ ਕੁਛ ਹੀ ਨੇ ਇਹ, ਤੇ ਭੱਜੇ ਫਿਰਦੇ ਨੇ, ਦੌੜਦੇ ਨੇ। ਉਹ ਚੂਚੇ ਤਾਂ ਬੈਠੇ ਜਿਹੇ ਜ਼ਿਆਦਾ ਰਹਿਣਗੇ, ਜਿਹੜੇ ਬਿਮਾਰ ਹੋਣਗੇ। ਚਲੋ ਦੇਖੋ, ਆਰਾਮ ਤਾਂ ਸਾਰਿਆਂ ਨੇ ਹੀ ਕਰਨਾ ਹੈ, ਤੇ ਚੂਚੇ ਵੀ ਕਰਨਗੇ, ਪਰ ਜਦੋਂ ਇਹਨਾਂ ਨੂੰ ਤੁਸੀਂ ਨੋਟ ਕਰ ਲਿਓ, ਖੁਰਾਕ ਖਰੂਕ ਪਾਈ ਹੋਊ, ਭੱਜੇ ਆਉਣਗੇ। ਠੀਕ ਹੈ ਜੀ। ਤੇ ਕੋਈ ਹੋ ਸਕਦਾ ਵੀ ਚਲੋ ਜਿਹੜਾ ਮਤਲਬ ਨਾ ਰੱਜਿਆ ਹੋਵੇ ਜਾਂ ਲੇਟ ਸੁੱਤਾ ਹੋਵੇ ਜਾਂ ਕੋਈ ਵੀ ਗੱਲ ਆ, ਨਹੀਂ ਜੇ ਉਹਨੂੰ ਵੀ ਆਪਾਂ ਛੇੜਾਂਗੇ ਤਾਂ ਉਹ ਫਰਾਟਾ ਮਾਰੂਗਾ, ਛਾਲ ਮਾਰੂਗਾ। ਠੀਕ ਹੈ ਨਾ। ਉਹ ਪਤਾ ਲੱਗੂਗਾ ਕਹਿਣ ਤੋਂ ਭਾਵ ਵੀ ਇਹ ਤੰਦਰੁਸਤ ਹੈ, ਇਹ ਬਿਮਾਰ ਹੈ, ਹੈ ਨਾ। ਇਹ ਚੀਜ਼ਾਂ ਦਾ ਖਿਆਲ ਰੱਖਣਾ ਆਪਾਂ ਚੂਚਾ ਖਰੀਦਣਾ ਜਦੋਂ। ਤੇ ਚੂਚਾ ਖਰੀਦਣ ਵੇਲੇ ਤੁਹਾਨੂੰ ਪਤਾ ਲੱਗੂ, ਜਿਹੜੀ ਨਹੀਂ ਬਰੀਡ ਵਧੀਆ ਹੋਊ, ਉਹਦੇ ਤੇ ਸਾਈਨਿੰਗ ਹੀ ਨਹੀਂ ਹੁੰਦੀ, ਵੈਸੇ ਹੀ ਉਹ ਬੁਝਿਆ ਬੁਝਿਆ ਜਿਹਾ ਲੱਗੂਗਾ। ਠੀਕ ਹੈ ਜੀ। ਤੇ ਇਹ ਗੱਲ ਹੈ। ਮੈਂ ਜਿਹੜੇ ਜੇ ਵੱਡੇ ਚੂਚੇ ਵੀ ਵੇਚਦਾ ਨਾ, ਮੈਂ ਕੋਈ ਕਿਸੇ ਨੂੰ ਬਾਈ ਜੀ ਆਫਰ ਦੇ ਸਕਦਾ। ਮੇਰਾ ਜ਼ੋਰ ਜਿਹੜਾ ਤੁਹਾਨੂੰ ਆਫਰਾਂ ਵਾਲਾ ਹੁੰਦਾ, ਉਹ ਮੇਰਾ ਬਰੀਡ ਤੇ ਲਾਇਆ ਹੁੰਦਾ ਤੇ ਚੂਚੇ ਦੇ ਉਹਦੇ ਤੇ ਲਾਇਆ ਹੁੰਦਾ ਜੀ, ਪਿਓਰ ਤੇ। ਠੀਕ ਹੈ, ਉਹ ਤੁਹਾਨੂੰ ਤੇ ਤੰਦਰੁਸਤ ਮਿਲੂਗਾ, ਤੰਦਰੁਸਤ। ਠੀਕ ਹੈ, ਉਹ ਮੈਂ ਜੇ ਐਵੇਂ ਕਹਾਂ ਵੀ ਸਮਾਨ ਨਾਲ ਮੈਂ ਕੋਈ ਨਹੀਂ ਦੇ ਸਕਦਾ, ਨਾ ਮੈਂ ਡਰਿੰਕਰ ਦੇ ਸਕਦਾ, ਨਾ ਫੀਡਰ ਦੇ ਸਕਦਾ, ਜਾਂ ਕੋਈ ਮਤਲਬ ਇਹ ਹੁੰਦਾ ਵੀ ਮੈਂ ਊਈਂ ਵਾਂਗੂ ਚੂਚਾ ਦੇ ਦਿਆਂ, ਮੈਂ ਇਹ ਨਹੀਂ ਕਰ ਸਕਦਾ। ਮਿਹਨਤ ਆਉਂਦੀ ਹੈ ਤੇ ਤੁਸੀਂ ਵੀ ਮਿਹਨਤ ਕਰੋ, ਕਾਮਯਾਬ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਕਰ ਦਿਓ ਚੈਨਲ ਨੂੰ। ਆਉਣ ਵਾਲੇ ਸਮੇਂ 'ਚ ਆਪਣੀਆਂ ਸਾਰੇ ਪ੍ਰਕਾਰ ਦੀਆਂ ਇਹਨਾਂ ਦੀਆਂ ਵੀਡੀਓ ਪੈਣਗੀਆਂ। ਤੇ ਟ੍ਰੇਨਿੰਗ ਆਪਣੇ ਵੱਲੋਂ ਫ੍ਰੀ ਹੈ। ਜਿਨ੍ਹਾਂ ਵੀਰਾਂ ਨੇ ਟ੍ਰੇਨਿੰਗ ਲੈਣੀ ਹੈ, ਉਹ ਬੁੱਕ ਕਰਵਾ ਲਓ ਤੇ ਉਸ ਤੋਂ ਬਾਅਦ ਤੁਹਾਡੀ ਟ੍ਰੇਨਿੰਗ ਹੋ ਜਾਣੀ ਹੈ। ਟ੍ਰੇਨਿੰਗ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਦਿੰਦੇ ਹਾਂ ਆਪਾਂ। ਆਪਾਂ ਪ੍ਰੈਕਟੀਕਲ ਵਾਲਾ ਕੰਮ ਹੋ ਜਾਂਦਾ ਜਿਹੜੀ ਸਾਡੀ ਟ੍ਰੇਨਿੰਗ ਹੈ। ਤੁਹਾਨੂੰ ਇਹੋ ਜਿਹੇ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਜਾਊਗੀ ਵੀ ਨਾ ਮੈਂ ਕੋਈ ਉਹ ਤੁਹਾਨੂੰ ਇਹ ਔਖੇ ਕੋਈ ਉਹ ਕਰਨੇ ਨੇ, ਤੁਹਾਨੂੰ ਐਸੇ ਤਰੀਕੇ ਨਾਲ ਸਮਝਾਉਣਾ ਹੈ ਵੀ ਤੁਸੀਂ ਕੰਮ, ਬਾਕੀ ਤੁਹਾਡੇ ਨਾਲ ਹੋਊਂਗਾ ਸਦਾ। ਜਦੋਂ ਵੀ ਤੁਸੀਂ ਕਾਲ ਕਰੋਗੇ, ਤੁਹਾਨੂੰ ਮਤਲਬ ਦੱਸਿਆ ਜਾਊਗਾ ਕੋਈ ਵੀ। ਪਰ ਹੁਣ ਇੰਨਾ ਕੁ ਹੈ ਵੀਰੇ, ਟਾਈਮ ਦੇਖੋ ਮੇਰੇ ਕੋਲੇ ਵੀ ਬਹੁਤ ਕੀਮਤੀ ਹੈ। ਜਿਨ੍ਹਾਂ ਤੋਂ ਸਾਡੇ ਤੋਂ ਚੂਚਾ ਗਿਆ ਹੋਊਗਾ, ਠੀਕ ਹੈ ਜੀ, ਉਹਨਾਂ ਨੂੰ ਅਸੀਂ ਟਾਈਮ ਦੇ ਕੇ ਉਹਨਾਂ ਨੂੰ ਨਾਲ ਚੱਲਾਂਗੇ, ਫੋਨ ਚੱਕ ਕੇ ਉਹਨਾਂ ਨੂੰ ਸਾਰਾ ਦਵਾਈ ਵਗੈਰਾ ਦੱਸਾਂਗੇ। ਵੈਸੇ ਲੋੜ ਪੈਣੀ ਨਹੀਂ ਜੀ, ਤੇ ਵਾਧੂ ਟਾਈਮ ਹੋਇਆ ਤਾਂ ਦੂਜੇ ਵੀਰ ਉਹਨਾਂ ਨੇ ਕਿਤੋਂ ਵੀ ਚੂਚਾ ਲਿਆ ਹੋਵੇ, ਉਹਨਾਂ ਨੂੰ ਜ਼ਰੂਰ ਗਾਈਡ ਕਰਾਂਗੇ। ਕੋਸ਼ਿਸ਼ ਸਾਡੀ ਸਦਾ ਹੀ ਹੋਊਗੀ। ਪਿਛਲੀ ਵਾਰ ਵੀਰ ਨੇ ਚੂਚਾ ਜਿੱਥੋਂ ਮਰਜ਼ੀ ਲਿਆ ਸੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਉਸ ਬੰਦੇ ਨੇ ਅੱਜ ਬੁਕਿੰਗ ਕਰਵਾਈ ਹੈ, ਠੀਕ ਹੈ। ਪਰ ਕੋਸ਼ਿਸ਼ ਸਾਡੀ ਸਾਰਿਆਂ ਲਈ ਹੋਊਗੀ, ਲੇਟ ਹੋ ਸਕਦੇ ਆ ਦੱਸਣ 'ਚ, ਠੀਕ ਹੈ। ਜੇ ਸਾਨੂੰ ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ, ਮੈਂ ਆਪ ਫੋਨ ਕਰਦਾ। ਤੁਸੀਂ ਉਹਦੀ ਕੋਈ ਟੈਨਸ਼ਨ ਨਹੀਂ ਲੈਣੀ। ਤੁਹਾਨੂੰ ਦੋ ਵਾਰ ਤੋਂ ਵੱਧ ਫੋਨ ਨਾ ਤੁਸੀਂ ਕਰਿਓ, ਮੈਂ ਆਪੇ ਫੋਨ ਕਰੂੰਗਾ ਜੀ, ਠੀਕ ਹੈ ਜੀ। ਤੇ ਬਾਕੀ ਬਹੁਤ ਗੱਲਾਂ ਬਾਤਾਂ ਕਰਨੀਆਂ ਨੇ ਆਪਾਂ, ਸ਼ਡਿਊਲ ਹੀ ਥੋੜ੍ਹਾ ਜਿਹਾ ਬਿਜੀ ਹੈ ਅੱਜ ਲਈ, ਇੰਨਾ ਕੁ ਮਾਫੀ ਚਾਹੁੰਦਾ। ਤੇ ਕਿਉਂਕਿ ਪ੍ਰੋਗਰਾਮ ਸਾਡੇ ਪਿੰਡ ਹੈਗਾ, ਸਾਰੇ ਪਿੰਡ ਵੱਲੋਂ ਸਾਂਝਾ ਪ੍ਰੋਗਰਾਮ ਆ, ਉਹਦੇ ਕਰਕੇ ਮਤਲਬ ਬਿਜੀ ਹੈ ਦੋ ਕੁ ਦਿਨ ਸ਼ਡਿਊਲ। ਤੇ ਬਾਕੀ ਤੁਹਾਡੇ ਨਾਲ ਆ। ਬੁਕਿੰਗ ਕੋਸ਼ਿਸ਼ ਕਰਿਓ ਸਵੇਰੇ ਸ਼ਾਮ ਕਰਵਾ ਲਿਓ। ਤੇ ਬਾਕੀ ਕੱਲ੍ਹ ਨੂੰ ਜੇ ਕੋਈ ਵੀ ਵੀਰ ਫੋਨ ਕਰੂਗਾ, ਕੱਲ੍ਹ ਨੂੰ 11 ਵਜੇ ਤੋਂ ਲੈ ਕੇ ਲਗਭਗ 4 ਕੁ ਵਜੇ ਤੱਕ ਹੋ ਸਕਦਾ ਮੇਰੇ ਤੋਂ ਫੋਨ ਨਾ ਚੱਕਿਆ ਜਾਵੇ, ਠੀਕ ਹੈ ਜੀ। ਤੁਸੀਂ ਬਾਕੀ ਜਿੰਨੀਆਂ ਵੀ ਮਿਸ ਕਾਲਾਂ ਹੋਣਗੀਆਂ, ਮੈਂ ਕਾਲ ਤੁਹਾਨੂੰ ਕਰ ਲੈਣੀ ਹੈ ਰਾਤ ਨੂੰ, ਮਤਲਬ 11 ਵਜੇ ਤੋਂ ਪਹਿਲਾਂ ਪਹਿਲਾਂ। ਤੇ ਠੀਕ ਹੈ ਜੀ, ਜੇ ਕੋਈ ਵੀਰ ਫੋਨ ਕਰਦਾ, ਉਹ WhatsApp ਤੇ ਮੈਸੇਜ ਜ਼ਰੂਰ ਛੱਡ ਦਿਆ ਕਰੇ ਵੀ ਮੈਂ ਉਹਨੂੰ ਕਿੰਨੇ ਵਜੇ ਤੱਕ ਫੋਨ ਕਰ ਸਕਦਾ। ਫਿਰ ਮੈਨੂੰ ਇਹ ਵੀ ਹੁੰਦਾ ਕਈ ਵਾਰੀ 9:30, 9, 9:30 ਤੋਂ ਬਾਅਦ ਵੀ ਕਿਤੇ ਵਾਰ ਬੰਦਾ ਕਈ ਵਾਰੀ ਆਰਾਮ, ਅਗਲਾ ਸੌਂ ਜਾਂਦਾ, ਆਰਾਮ ਕਰਦਾ, ਵੀ ਆਪਾਂ ਨਾ ਫੋਨ ਕਰੀਏ, ਤੇ ਉਹ ਮੈਨੂੰ ਮੈਸੇਜ ਕਰ ਦਿਆ ਕਰੋ ਜੀ। ਤੇ ਬਾਕੀ ਬਲੈਕ ਐਸਟਰੋਲੋਪ ਜਿਹੜੇ ਵੀ ਚੂਚੇ ਚਾਹੀਦੇ ਨੇ ਮਿਲ ਜਾਣਗੇ। ਅੱਜ ਚੂਚਾ ਨਿਕਲ ਰਿਹਾ ਹੈ ਹੈਚਰੀ ਦੇ ਵਿੱਚ ਸਾਡਾ, ਤੇ ਬਲੈਕ ਐਸਟਰਲੋਪ ਉਹ ਟਾਈਮ ਨਹੀਂ ਮਿਲਿਆ ਵੀਡੀਓ ਪਾਉਣ ਦਾ, ਤੇ ਅਗਲੇ ਹੈਚ ਤੇ ਜ਼ਰੂਰ ਹੈਚਰੀ ਵੀ ਤੁਹਾਡੇ ਸਾਹਮਣੇ ਆਊਗੀ ਵੀਡੀਓ, ਵੀ ਕਿਵੇਂ ਪ੍ਰੋਸੈਸ ਹੈ, ਕੀ ਹੈ, ਸਾਰਾ ਦੱਸਾਂਗੇ ਤੁਹਾਨੂੰ। ਠੀਕ ਹੈ ਜੀ, ਦਿਓ ਇਜਾਜ਼ਤ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਹਾਡਾ ਕੰਮ ਵਧੀਆ ਚਲਾਵੇ, ਮਿਹਰਾਂ ਭਰਿਆ ਹੱਥ ਰੱਖੇ। ਠੀਕ ਹੈ ਜੀ।